ਕਸਮਾ ਰਾਏ ਤੋਂ ਮੰਗ ਮੰਗਦਿਆ ਵੀ ਸੱਚੇ ਪਾਤਸ਼ਾਹ ਇਹਦਾ ਬੋਲ ਕਦੋਂ ਕੱਢੇਗਾ ਸੀ ਇਹ ਡੀਕ ਚ ਬੈਠੇ ਆ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀਓ ਆਪ ਦਾਸ ਜੀ ਅਸੀਂ ਛੋਟੇ ਚਰਨਾ ਚ ਵੇਂਤਿਆਂ ਕਰਦੇ ਵਾਰ-ਵਾਰ ਵੇਂਤਿਆਂ ਕਰਦੇ ਨੇ ਸਾਡੇ ਬੱਚੇ ਨੂੰ ਵਾੜੀ ਮੁੱਠੀ ਹੋਸਾ ਜੇ ਬੰਦਾ ਹੋਸ ਚ ਆ ਕੇ ਮਾੜਾ ਮੋਟਾ ਦੱਸੇ ਵੀ ਮੇਰਾ ਦਾਸ ਹੋਸਾ ਮੇਰਾ ਉਹ ਲੁੱਟਿਆ ਇਹ ਮੇਰਾ ਬੇਟਾ ਜੀ ਮਾੜਾ ਮੋਟਾ ਕੰਮਕਾਰ ਕਰਕੇ ਸਾਨੂੰ ਸਾਰਾ ਕੁਸ਼ਮਚਾਰਾ ਇਹ ਕਰ ਦਿੰਦਾ ਜੀ ਹੁਣ ਜਿੱਦਿਆਂ ਡਿੱਗਿਆ ਪਿਆ ਇਹ ਤਾਂ ਕੀ ਕਰੂਗਾ ਵਿਚਾਰਾ ਹੁਣ ਆਪਿਆ ਕਰਾ ਉਹਨਾਂ ਨੂੰ ਤੁਸੀਂ ਇਹ ਬੱਚੇ ਨੂੰ ਠਾਲੋ ਸਾਡੇ ਤੋਂ ਸਾਡਾ ਸਹਾਰਾ ਰਣ ਜੂ ਦਾ ਹਰਾਨ ਸੋ ਜੀ ਬਾਸ ਜੀ ਅੱਜ ਕਰਨਾ ਸਤਿਗੁਰਾਂ ਨੇ ਬੋਲਣ ਲਾਵੇ ਬਾਪੂ ਜੀ ਹੋਇਆ ਕੀ ਸੀ ਉਹ ਗੱਲ ਕਹਾਣੀ ਕੀ ਹੋਈ ਸੀ ਗੱਲ ਕਹਾਣੀ ਦਾ ਤਾਂ ਸਾਨੂੰ ਤਾਂ ਜੀ ਐਕਸੀਡੈਂਟ ਦਾ ਕਹਿ ਕੇ ਸਾਨੂੰ ਬੁਲਾਇਆ ਗਿਆ ਹਸਤਾ ਵਾਲ ਤੇ ਤੂ ਵੀ ਉਹ ਸਾਡਾ ਬਰਾ ਹਾਲਾ ਸਾਡਾ ਸਾਰਾ ਕੰਮ ਕਾਰ ਠੱਪ ਹੈ ਇਹਦੇ ਮਾੜਾ ਮੋਟਾ ਫਿਰਦਿਆਂ ਜਿੰਨਾ ਕਿ ਉੱਠਿਆ ਜਾਂਦਾ ਉੱਠਿਆ ਵੀ ਨਹੀਂ ਜਾਂਦਾ ਸਾਰਾ ਇੰਨਾ ਖਿਆਈ ਹੋਈ ਪਈ ਐ ਤੁਰਿਆ ਨਹੀਂ ਜਾਂਦਾ ਬਹੁਤ ਬਹੁਤ ਬੁਰਾ ਹਾਲ ਆ ਸਰਵਣ ਸਿੰਘ ਜੀ ਹਾਲਾਤ ਬਹੁਤ ਮਾੜੇ ਨੇ ਜੋ ਮੰਝੇ ਦੇ ਉੱਤੇ ਪਏ ਨੇ ਤੌਂਡੇ ਕੀ ਲੱਗਦੇ ਨੇ ਕੀ ਹੋਇਆ ਸੀ ਤੇ ਉਹ ਕੀ ਬੋਲਣਾ ਚਾਹੁੰਦੇ ਇਹ ਮੇਰਾ ਬੇਟਾ ਜੀ ਮਾੜਾ ਮੋਟਾ ਕੰਮਕਾਰ ਕਰਕੇ ਸਾਨੂੰ ਸਾਰਾ ਕੁਸਮਚਾਰਾ ਇਹੀ ਕਰ ਦਿੰਦਾ ਜੀ ਹੁਣ ਜਿੱਦਾਂ ਡਿੱਗਿਆ ਪਿਆ ਐ ਇਹ ਤਾਂ ਕੀ ਕਰੂਗਾ ਵਿਚਾਰਾ ਹੁਣ ਆ ਪਿਆ ਗਾ ਉਹਨਾਂ ਸਾਡਾ ਬੁਰਾ ਹਾਲ ਆ ਹੁਣ ਸਾਡਾ ਸਾਰਾ ਕੰਮਕਾਰ ਠੱਪ ਆ ਇਹਦੇ ਮਾੜਾ ਮੋਟਾ ਫਿਰਦਿਆ ਹੁਣ ਜਿੰਨਾ ਕਿ ਉੱਠਿਆ ਜਾਂਦਾ ਉੱਠੇ ਵੀ ਨਹੀਂ ਜਾਂਦਾ ਸਾਰਾ ਇੰਨਾ ਖਾਈ ਹੋਈ ਪਈ ਤੁਰਿਆ ਨਹੀਂ ਜਾਂਦਾ ਬਹੁਤ ਬਹੁਤ ਬੁਰਾ ਹਾਲ ਆ ਸੰਗਤ ਦੇ ਚਰਨਾਂ 'ਚ ਇਹ ਹੀ ਬੇਨਤੀ ਕਰਦੇ ਇਹ ਹੀ ਤੀਵ ਕਰਦੇ ਮਹਾਰਾਜ ਕਿਰਪਾ ਕਰਦੇ ਸੋਡੇ ਤੇ ਵੀ ਕਰੇ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਨੂੰ ਗਿਆਨ ਕਰਨ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਆਹੀ ਇਹ ਦਾਨ ਕਰ ਸਕਦਾ ਬੰਦਾ ਨਹੀਂ ਦਾਣ ਮੈਂ ਨਹੀਂ ਕਰ ਸਕਦਾ ਬਾਪੂ ਜੀ ਹੋਇਆ ਕੀ ਸੀ ਉਹ ਗੱਲ ਕਹਾਣੀ ਕੀ ਹੋਈ ਸੀ ਗੱਲ ਕਹਾਣੀ ਦਾ ਤਾਂ ਸਾਨੂੰ ਤਾਂ ਜੀ ਐਕਸੀਡੈਂਟ ਦਾ ਕਹਿ ਕੇ ਸਾਨੂੰ ਬੁਲਾਇਆ ਗਿਆ ਹਸਤਾਲ ਚ ਧੂਰੀ ਤੇ ਧੂਰੀ ਤਾਂ ਕਹਦੇ ਵੀ ਇਹ ਇੱਕ ਸੈੜੀ ਜੀ ਤੇ ਪਾ ਰੱਖਿਆ ਤੇ ਮੰਜੇ ਮੈਂ ਐਂਬੂਲੈਂਸ ਅਸੀਂ ਭਾਈ ਅਸੀਂ ਬੁਲਾ ਕੇ ਸੰਗਰੂਰ ਲੈ ਗਏ ਜੀ ਸੰਗਰੂਰ ਲੈ ਜਾ ਕੇ ਉਹਨਾਂ ਨੇ ਵੀ ਰੇੜੀ ਤੇ ਪਾ ਕੇ ਅੰਦਰ ਨਹੀਂ ਪਾੜਾ ਕੁਛ ਨਹੀਂ ਕਰਿਆ ਕੋਈ ਟੀਕਾ ਟੱਲਿਆ ਕੁਛ ਨਹੀਂ ਦਾਇਆ ਤੇ ਬਾਅਦ ਚ ਫੇਰ ਕਹਿੰਦੇ ਵੀ ਪਟਾੜੇ ਲੈ ਗਏ ਮਾਂ ਵੀ ਆ ਮੈਂ ਪਟਾੜੇ ਜਾਂਦਾ ਤਾਂ ਮੈਂ ਮਰ ਜੂ ਮੈਂ ਤਾਂ ਬਿਮਾਰ ਆ ਤਿੰਨ ਮਹੀਨੇ ਹੋ ਗਏ ਤੇ ਫੇਰ ਦਾਖਲ ਕਰਾਤਾ ਜੀ ਉਮੀਦ ਚ ਹੂੰ ਉੱਥੇ ਜੀ ਮੈਂ ਨਾ ਮੰਗੋ ਤਾਂ ਸਾਡਾ ਡੱਗ ਗਿਆ ਹੂੰ ਉਹ ਬਹੁਤ ਪਰੇਸ਼ਾਨ ਹੋ ਕੇ ਉਰੇ ਆ ਗਿਆ ਹੁਣ ਜੰਮੀ ਨਿਹਾਲਤ ਹੋਈ ਪਈ ਆ ਜੰਮੀ ਬੁਰਾ ਹਾਲ ਆ ਹੁਣ ਸਾਡੇ ਦਵਾਈ ਲਿਆਉਣ ਦਾ ਬਾਪੂ ਜੀ ਤੁਸੀਂ ਕੰਮ ਕੀ ਕਰਦੇ ਹੋ ਪਰ ਇਹਨਾਂ ਮਾੜਾ ਮੋਟਾ ਨੇ ਗੱਜ-ਬਗ ਬੁਗ ਜਾਂਦਾ ਸੀ ਜੇ ਹੁਣ ਤਾਂ ਜਮੀ ਹਾਰ ਗਏ ਹੁਣ ਤਾਂ ਜਾਈਏ ਕਿੱਧਰ ਇਹ ਤਾਂ ਹਾਈ ਨੂੰ ਸਾਮੀ ਇੱਕ ਜਾਈਏ ਕੀ ਕਰਾਂਗੇ ਹੁਣ ਤਾਂ ਕੁਝ ਵੀ ਕਰਨ ਹੁਣ ਤਾਂ ਮੇਰੇ ਤੋਂ ਕੁਝ ਨਹੀਂ ਹੋਣਾ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਰੋਟੀ ਕਿਵੇਂ ਖਾਣੇ ਰੋਟੀ ਦਾ ਬੱਸ ਜਿਵੇਂ ਕਈ ਵਾਰ ਬੰਦਵਾਰੇ ਮਾੜਾ ਮੋਟਾ ਜਾ ਆਉਂਦੇ ਤੇ ਜੋ ਵੀ ਦਾਖਲ ਦੀ ਉੱਥੇ ਬਾਹਰ ਜਾਂਦੇ ਤੇ ਹੁਣ ਤਾਂ ਬੱਸ ਹਾਂ ਬਹੁਤ ਜ਼ਿਆਦੇ ਮਾੜਾ ਕੁਝ ਕਾਇਮ ਨਹੀਂ ਸਕਦੇ ਵੀ ਜੇ ਇੰਨਾ ਮਾੜਾ ਨਾਲੇ ਬੜਾ ਬੜਾ ਹਾਰੇ ਦਾਨੀ ਸੱਜਣਾ ਨੂੰ ਕੀ ਅਪੀਲ ਕਰਨਾ ਚਾਹੀਦਾ ਸੱਜਣਾ ਦਾ ਅਸੀਂ ਇਹ ਅਪੀਲ ਕਰਦੇ ਆਂ ਕਿ ਸ੍ਰੀ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਤੁਸੀਂ ਇਹ ਬੱਚੇ ਨੂੰ ਠਾਲ ਨੂੰ ਸਾਡੇ ਤੋਂ ਸਾਡਾ ਸਹਾਰਾ ਬਣ ਜੂਗਾ ਸ੍ਰੀ ਪਾਤਸ਼ਾਹ ਜੀ ਇਹ ਅਰਜ਼ੀ ਕਰਦੇ ਆਂ ਸਤਿਗੁਰਾਂ ਇਹਨੂੰ ਬੋਲਣ ਲਾ ਦੇ ਇਹਦੇ ਮੂੰਹ ਚੋਂ ਆ ਜਾਈ ਅਸੀਂ ਸੰਗਤ ਨੂੰ ਹੱਥ ਲੰਮ ਕੇ ਬੇਨਤੀਆਂ ਕਰਦੇ ਆਂ ਤੁਹਾਰੋਂ ਬੇਨਤੀ ਕਰੀ ਇਹ ਨਾ ਤੁਹਾਡੀ ਕਿ ਸਾਡਾ ਵਿਚ ਸਾਡੇ ਚੋਂ ਵਿਚ ਬੈ ਜਾਈ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਵਿੱਚ ਠੇੜੇ ਵਾਰ ਸੱਚੇ ਪਾਤਸ਼ਾਹ ਸੀ ਕਿਸੇ ਤੋਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿਸੇ ਨੇ ਕੁਛ ਨਹੀਂ ਕਹਿਦੀ ਹੈਗੀ بس ਵਾਰਾਜ ਤੋਂ ਮੰਗ ਮੰਗਦੇ ਆ ਵੀ ਸੱਚੇ ਪਾਤਸ਼ਾਹ ਇਹਦਾ ਬੋਲ ਕਦੋਂ ਕੱਢੇਗਾ ਸੀ ਇਹ ਢੀਕ 'ਚ ਬੈਠੇ ਆ ਵਾਰਾ ਸੱਚੇ ਪਾਤਸ਼ਾਹ ਕਿਰਪਾ ਕਰ ਰਾਮਦਾਸ ਜੀ ਅਸੀਂ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਦੇ ਆ ਵਾਰ-ਵਾਰ ਬੇਨਤੀਆਂ ਕਰਦੇ ਆ ਵੀ ਸਾਡੇ ਬੱਚੇ ਨੂੰ ਬਾੜੀ ਮੋਟੀ ਹੋ ਸਾਜੇ ਬੰਦਾ ਹੋਸ ਜਾ ਕੇ ਬੜਾ ਮੋਟਾ ਦੱਸ ਵੀ ਦੱਸਦਾ ਮੇਰੇ ਤਾਂ ਦੁੱਖਦਾ ਮੇਰਾ ਉਹ ਦੁੱਖਦਾ ਹੌਂਦਾ ਬੋਲਦਾ ਵੀ ਨਹੀਂ ਹਿੱਲਦਾ ਨਹੀਂ ਚੱਲਦਾ ਨਹੀਂ ਕੁਛ ਨਹੀਂ ਕਰਦਾ ਵਾਚ ਵਾਰ ਵਾਰ ਇਹ ਇਵੈਂਟ ਇਹ ਕਰਿਆ ਨੇ ਸੰਗਤ ਦੇ ਚਰਨਾ ਜੇ ਸੰਗਤ ਸਾਡੀ ਮਦਦ ਕਰ ਦੇ ਤਾਂ ਇਹ ਬੱਚਾ ਠੀਕ ਹੋ ਸਕਦਾ ਬਸ ਸਾਰਾ ਸੱਚ ਪਾਛਾ ਤੋਂ ਇਸੇ ਜੇ ਮੰਗ ਮੰਗਦਾ ਹੈ ਸੰਗਤ ਉਹੀ ਮੰਗ ਮੰਗਦਾ ਹੈ ਵੀ ਸਾਡੀ ਮਦਦ ਵੱਧ ਤੋਂ ਵੱਧ ਕਰੋ ਤਾਂ ਕਿ ਇਹਦਾ ਪੜਾਹ ਹੋ ਸਕੇ ਬੱਚੇ ਦਾ ਪੜਾਹ ਹੋਵੇ ਇਹ ਨਾਲ ਵੀ ਦਰਮਿਆ ਵਿਚ ਕਹੋ ਗਰਮੀ ਦਾ ਜੋ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਮੰਜੇ ਤੇ ਕਿੰਨੇ ਚ ਰੋਗਿਆ ਪਿਆ ਨੂੰ ਤੁਹਾਡੇ ਕੀ ਲੱਗ ਰਹੇ ਨੇ ਕੀ ਬੋਲਣਾ ਚਾਹੁੰਦੇ ਮੇਰਾ ਪ੍ਰਭਾ ਲੱਗਦਾ ਵੀਰ ਜੀ ਪ੍ਰਭਾ ਲੱਗਦਾ ਵੀ ਇਹ ਕਹਨੇ ਆ ਵੀ ਨਟੰ ਮਾਂ ਮੰਜੇ ਤੇ ਪਿਆ ਨੂੰ ਜੀ ਸੇਰੀ ਦੇ ਬੋਲ ਸੁਣੋ ਉਹ ਕਨਾਂ ਠੀਕ ਉਹ ਗਮਾਰਾ ਜੀ ਕਿਰਪਾ ਕਰਦੇ ਸੱਚੇ ਪਾਤਸ਼ਾਹ ਨਾ ਪਈਏ ਤੇ ਅਫਰੱਖੀ ਵਾਹ ਗਰੂ ਉਹਨਾਂ ਦੇ ਸੰਯੋਗ ਨਾਲ ਮੇਰਾ ਵੀਰ ਖੜਾ ਹੋ ਜਾਊਂ ਜੇ ਤੇ ਬੋਲਦਾ ਵੀ ਹੈ ਨਹੀਂ ਇਹ ਬੋਲੇ ਸਾਨੂੰ ਇੱਕ ਆਵਾਜ਼ ਵੀ ਦੇ ਦੇ ਸਾਨੂੰ ਹੌਸਲਾ ਹੋ ਜਾਏ ਜੀ ਚਲ ਹਾਂ ਸੈਟਾ ਕੁਝ ਦੱਸੂਗਾ ਵੀ ਤੋ ਕੁ ਤਕਲੀਫ ਮੈਨੂੰ ਕਿੰਨੇ ਕਰੇ ਕੁਝ ਨਹੀਂ ਬੋਲਦਾ ਬਸ ਤੁੰਗਤਾ ਵੀ ਹੱਤਵੰਦ ਕਿ ਹੀ ਬੈਂਤੀ ਹੈ ਸੰਗਤਾਂ ਦੇ ਚਾਹਨਾ ਚ ਕੀ ਵਦ ਦਰ ਵਦ ਸਹਾਇਤਾ ਕਰੀ ਥੋੜੇ ਜਾਣਨਾ ਚਾਹੀਏ ਬੈਂਤੀ ਹੈ ਸੰਗਤਾਂ ਦੀ ਕੰਤਾ ਬਗਨ ਠੀਕ ਹੈ ਸੀ ਤੇ ਬੋਲਦੇ